ਤੇ ਮੈਂ ਤੇ ਗੱਲ ਕਹਿਣਾ, ਗੁਰਬਾਣੀ ਤਿੰਨ ਅੱਖਰ ਸਮਝਾਉਂਦੀ ਹੈ ਜੀ, ਤਿੰਨ ਚੀਜ਼ਾਂ ਮਹਾਰਾਜ ਸਮਝਾਉਂਦੇ ਨੇ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ। ਇਹ ਤਿੰਨ ਚੀਜ਼ਾਂ ਸਿੱਖ ਨੂੰ ਆਪਣੇ ਜੀਵਨ ਵਿੱਚ ਰੱਖਣੀਆਂ ਚਾਹੀਦੀਆਂ ਨੇ, ਤਿੰਨ ਚੀਜ਼ਾਂ। ਤੇ ਸਾਧ ਸੰਗਤ ਜੀ, ਸੰਤ ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ ਦੇ ਮੁਖੀ ਕਹਿੰਦੇ ਹੁੰਦੇ ਸੀ, ਕਹਿੰਦੇ ਤਿੰਨ ਭੱਬੇ ਆਪਣੇ ਜੀਵਨ ਵਿੱਚ ਲੈ ਆਓ, ਕਦੇ ਇਸ ਜ਼ਿੰਦਗੀ ਨੂੰ ਹਾਰ ਨਹੀਂ ਸਕਦੇ। ਤਿੰਨ ਭੱਬੇ ਆਪਣੀ ਜ਼ਿੰਦਗੀ ਵਿੱਚ ਲੈ ਆਓ, ਕਦੇ ਜ਼ਿੰਦਗੀ ਵਿੱਚ ਹਾਰ ਨਹੀਂ ਸਕਦੇ। ਪਹਿਲਾ ਭੱਬਾ ਭਲਾ ਹੋਵੇ, ਹਰ ਇੱਕ ਦਾ ਭਲਾ ਮੰਗੋ। ਤਿੰਨ ਭੱਬੇ ਲਿਆਓ। ਪਹਿਲਾ ਭੱਬਾ ਭਲਾ ਹੋਵੇ, ਕਿਸੇ ਨੇ ਮਾੜਾ ਵੀ ਕਹਿਤਾ ਕੋਈ ਨਹੀਂ ਭਾਈ ਭਲਾ ਹੋਵੇ, ਕਿਸੇ ਨੇ ਮਾੜਾ ਕਰਤਾ ਕੋਈ ਨਹੀਂ ਭਾਈ ਭਲਾ ਹੋਵੇ, ਭੱਬਾ ਭਲਾ ਹੋਵੇ। ਦੂਸਰਾ ਭੱਬਾ ਭੁੱਲ ਹੋ ਗਈ, ਆਪਣੀ ਭੁੱਲ ਨੂੰ ਮੰਨਣਾ ਸ਼ੁਰੂ ਕਰੋ। ਜਦੋਂ ਆਪਾਂ ਨੂੰ ਲੱਗਿਆ ਕਿ ਅਸੀਂ ਗਲਤ ਹੈ, ਉੱਥੇ ਹੀ ਸਾਧ ਸੰਗਤ ਜੀ ਕਹੋ ਕਿ ਠੀਕ ਹੈ ਜੀ, ਗਲਤੀ ਹੋ ਗਈ, ਭੁੱਲ ਗਿਆ। ਮਾਂ ਨੇ ਕਿਹਾ ਪੁੱਤਰਾ ਇਹ ਕੰਮ ਨਹੀਂ ਕੀਤਾ, ਭੁੱਲ ਗਿਆ ਜੀ। ਭੋਲਿਆ ਇਹ ਕੰਮ ਨਹੀਂ ਕੀਤਾ, ਇਹ ਗਲਤੀ ਕੀਤੀ ਹੈ, ਭੁੱਲ ਹੋ ਗਈ ਜੀ, ਭੱਬਾ ਭੁੱਲ ਹੋ ਗਈ। ਤੇ ਤੀਸਰਾ ਭੱਬਾ ਆਪਣੇ ਜੀਵਨ ਦੇ ਵਿੱਚ ਲੈ ਕੇ ਆਓ, ਭੱਬਾ ਭਾਣਾ। ਜੇ ਦੁੱਖ ਦੀ ਘੜੀ ਆ ਨਾ, ਡੋਲੋ ਨਾ, ਉਹਨੂੰ ਕਹੋ ਕੋਈ ਗੱਲ ਨਹੀਂ, ਮੇਰਾ ਕੋਈ ਮਾੜਾ ਸਮਾਂ ਹੋਣਾ ਹੈ, ਭਾਣਾ ਹੈ ਰੱਬ ਦਾ। ਜੇ ਸੁੱਖ ਦਾ ਸਮਾਂ ਲੰਘਿਆ ਤੇ ਦੁੱਖ ਦਾ ਵੀ ਲੰਘ ਜਾਏ। ਜਿਸ ਦਿਨ ਇਹ ਚੀਜ਼ਾਂ, ਤਿੰਨ ਚੀਜ਼ਾਂ ਇਹ ਆ ਗਈਆਂ ਜ਼ਿੰਦਗੀ ਦੇ ਵਿੱਚ, ਤੇ ਮਹਾਰਾਜ ਕਹਿੰਦੇ ਤੈਨੂੰ ਕਿਧਰੇ ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਸੁੱਖ ਦੇ ਵੇਲੇ ਕਿਧਰੇ ਗਿਆ ਸੈਂ ਕਿ ਮੇਰੇ ਕੋਲ ਇੰਨਾ ਸੁੱਖ ਆਇਆ ਹੈ ਜੀ, ਓਏ ਫਲਾਣੇ ਸਾਧੂਓ ਮੇਰੇ ਘਰੇ ਆਓ, ਓਏ ਫਲਾਣੇ ਬਾਬਿਓ ਮੇਰੇ ਘਰੇ ਗੇੜਾ ਮਾਰੋ, ਬਈ ਮੈਂ ਬੜਾ ਸੁਖੀ ਹਾਂ। ਕੋਈ ਵੀ ਨਹੀਂ ਯਾਦ ਕਰਦਾ। ਦੁੱਖ ਦੇ ਵੇਲੇ ਮੇਰੇ ਖਿਆਲ ਪੰਜਾਹ ਸਾਧ ਨੂੰ ਸਾਧ ਸੰਗਤ ਜੀ ਧਿਆ ਲੈਂਦੇ ਆ, ਕਦੇ ਕਿੱਧਰ ਕਦੇ ਕਿੱਧਰ। ਸੁੱਖ ਵੀ ਆਪਣੇ ਕਰਮ ਹੈ ਤੇ ਦੁੱਖ ਵੀ ਆਪਣੇ ਕਰਮ ਹੈ, ਕਰਮਾਂ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ। ਹੁਣ ਗਰੀਬ ਨਵਾਜ ਕਹਿੰਦੇ ਨੇ, ਕਹਿੰਦੇ ਗੁਰਸਿੱਖ ਸੇਵ ਸ਼ਬਦ ਜੋ ਗਹੇ, ਸ਼ਬਦ ਸਰੂਪ ਸੋ ਇਹ ਬਿਦ ਲਹੇ। ਕਦੇ ਵੀ ਨਾ ਆਪਣੇ ਆਪ ਹੀ ਸਾਧ ਸੰਗਤ ਜੀ ਕੁਛ ਵੀ ਸੋਚਿਆ ਨਾ ਕਰੋ। ਮਰਜ਼ੀ ਹੋਈ ਸੇਵਾ ਕਰ ਲਈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਨਾ, ਅਸੀਂ ਤੇ ਉਹ ਇੱਕ ਕਹਾਵਤ ਹੈ ਨਾ ਬੁੜੀਆਂ ਦੇ ਵਿੱਚ ਕਿ ਆਪੇ ਹੀ ਮੈਂ ਰੱਜੀ ਭੁੱਜੀ, ਆਪੇ ਹੀ ਮੇਰੇ ਬੱਚੇ ਜੀਣ। ਸਾਡਾ ਤੇ ਕੰਮ ਉਹ ਹੋ ਗਿਆ, ਆਪਣੇ ਆਪ ਹੀ ਅਸੀਂ ਸਭ ਕੁਝ ਕਰੀ ਜਾਂਦੇ ਹਾਂ, ਆਪਣੇ ਆਪ ਹੀ ਦੱਸੀ ਜਾਂਦੇ ਹਾਂ, ਅਸੀਂ ਇੰਨਾ ਨਿਤਨੇਮ ਵੀ ਕਰ ਲੈਂਦੇ ਹਾਂ ਜੀ, ਇੰਨੀ ਸੇਵਾ ਵੀ ਕਰ ਲੈਂਦੇ ਹਾਂ ਜੀ, ਇੰਨਾ ਸਿਮਰਨ ਵੀ ਕਰ ਲੈਂਦੇ ਹਾਂ। ਨਹੀਂ, ਸਾਡੇ ਕਹਿਣ ਨਾਲ ਕੱਖ ਨਹੀਂ ਹੋਣਾ। ਮਹਾਰਾਜ ਕਹਿੰਦੇ ਕਦੇ ਗੁਰ ਸ਼ਬਦ ਤੋਂ ਪੁੱਛੋ ਕਿ ਸੇਵਾ ਕਿਵੇਂ ਹੁੰਦੀ ਹੈ, ਸਿਮਰਨ ਕਿਵੇਂ ਹੁੰਦਾ ਹੈ, ਭਗਤੀ ਕਿਵੇਂ ਹੁੰਦੀ ਹੈ, ਜੀਵਨ ਦੀ ਜਾਂਚ ਗੁਰਬਾਣੀ ਸਿਖਾਉਂਦੀ ਹੈ। ਮੈਂ ਬੇਨਤੀ ਕੀਤੀ ਸੀ ਨਾ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਅਰਥਾਂ ਸਮੇਤ ਪੋਥੀ ਸਾਹਿਬ ਲੈ ਕੇ ਆਓ। ਭਾਵੇਂ ਤੁਸੀਂ ਪੰਜ ਅੰਗ ਰੋਜ਼ ਦੇ ਕਰੋ, ਕੋਈ ਵਹਿਮ ਨਹੀਂ ਕਰਨਾ ਜੀ ਕਿ ਮੈਂ ਕੇਸ ਕਤਲ ਕੀਤੇ ਹੋਏ ਨੇ ਤੇ ਮੈਂ ਬਾਣੀ ਨਹੀਂ ਪੜ੍ਹ ਸਕਦਾ। ਬਾਣੀ ਸਾਧ ਸੰਗਤ ਜੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ। ਗੁਰੂ ਨਾਨਕ ਨੇ ਕਿਸੇ ਤੋਂ ਲੁਕੋਇਆ ਨਹੀਂ। ਇਹ ਕੋਈ ਬਾਬਾ ਨਹੀਂ ਹੈ ਵੀ ਕੰਨ ਦੇ ਵਿੱਚ ਮੰਤਰ ਫੂਕਤਾ ਤੇ ਦੂਜੇ ਨੂੰ ਨਹੀਂ ਦੱਸਣਾ ਬਈ ਨਾਮ ਟੁੱਟ ਜਾਏਗਾ। ਇਹ ਗੁਰੂ ਨਾਨਕ ਦੀ ਬਾਣੀ ਹੈ। ਗੁਰੂ ਨਾਨਕ ਨੇ ਤੇ ਬਾਬਰ ਦੇ ਬੂਹੇ ਤੇ ਖੜ ਕੇ ਕਹਿਤਾ ਕਿ ਭਾਈ ਮਰਦਾਨਿਆ ਰਬਾਬ ਵਜਾ। ਤੇ ਭਾਈ ਮਰਦਾਨਾ ਕਹਿਣ ਲੱਗਿਆ, ਸੱਚੇ ਪਾਤਸ਼ਾਹ ਉਰੇ ਰਬਾਬ ਵਜਾਣੀ ਅਲਾਊਡ ਨਹੀਂ ਹੈ, ਇਹ ਬਾਬਰ ਦਾ ਦਰਵਾਜ਼ਾ ਹੈ, ਜੇਲ੍ਹ ਦੇ ਵਿੱਚ ਸੁੱਟ ਦੂ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜੇਲ੍ਹ ਵਿੱਚ ਸੁੱਟੇਗਾ, ਜੇ ਪ੍ਰਮਾਤਮਾ ਨੇ ਜੇਲ੍ਹ ਵਿਖਾਉਣੀ ਹੋਏਗੀ ਤੇ ਵਿਖਾ ਦੇਗਾ, ਤੂੰ ਰਬਾਬ ਵਜਾ। ਹੁਣ ਗੁਰੂ ਨਾਨਕ ਇਹ ਗੱਲ ਕਹਿੰਦੇ ਨੇ, ਇਹ ਕੋਈ ਬਾਣੀ ਸਾਧ ਸੰਗਤ ਜੀ ਕੋਈ ਚੋਰੀ ਵੀ ਨਹੀਂ ਹੈ ਕਿ ਕਿਸੇ ਤੋਂ ਲੁਕੋ ਕੇ ਰੱਖਣੀ ਹੈ। ਮਹਾਰਾਜ ਕਹਿੰਦੇ ਸਭ ਦੀ ਹੈ। ਇਹ ਨਾ ਸੋਚੋ ਕਿ ਮੈਂ ਬਾਣੀ ਪੜ੍ਹ ਸਕਦਾ। ਅੱਜ ਕੱਲ੍ਹ ਬਥੇਰੇ ਆ ਨਿੱਕੇ ਨਿੱਕੇ ਜਵਾਕਾਂ ਨੂੰ ਪਤਾ ਨਹੀਂ, ਵੱਡਿਆਂ ਨੂੰ ਪਤਾ ਨਹੀਂ ਕਿੰਨੇ ਭੈ ਪਾ ਦਿੱਤੇ। ਚਲੋ ਪੀਰਾਂ ਕੋਲੋਂ ਤੇ ਭੈ ਲੱਗਦਾ ਹੀ ਸੀ, ਸਮਾਧਾਂ ਕੋਲੋਂ ਭੈ ਲੱਗਦਾ ਸੀ ਲੋਕਾਂ ਨੂੰ, ਹੋਰਾਂ ਮੰਦਰਾਂ ਦੇ ਵਿੱਚ ਸਾਧ ਸੰਗਤ ਜੀ ਭੈ ਲੱਗਦਾ ਸੀ। ਅੱਜ ਸਾਡੇ ਬਾਬਿਆਂ ਨੇ ਸਾਧ ਸੰਗਤ ਜੀ ਸਾਨੂੰ ਗੁਰੂ ਤੋਂ ਵੀ ਭੈ ਪਾਤਾ। ਕੀ ਭੈ ਪਾਇਆ? ਬਾਣੀ ਪੜਾਂਗੇ ਜੀ ਗਲਤੀ ਹੋਏਗੀ, ਪਾਪ ਲੱਗੂ। ਸੁਣਿਆ ਹੋਣਾ ਬਥੇਰਿਆਂ ਨੇ। ਆ ਮੈਨੂੰ ਕੱਲ੍ਹ ਇੱਕ ਸਿੰਘ ਕਰਦਾ ਸੀ, ਕਹਿੰਦੇ ਬਾਬਾ ਜੀ ਜਿਹੋ ਜਿਹੀ ਬਾਣੀ ਪੜ੍ਹਨੀ ਆਉਂਦੀ ਆ ਪੜ੍ਹ ਲਿਆ ਕਰੀਏ, ਵੀ ਗਲਤੀ ਹੁੰਦੀ ਆ ਪਾਪ ਤੇ ਨਹੀਂ ਲਗਾ। ਮੈਂ ਤੈਨੂੰ ਕਿਹਨੇ ਕਹਿ ਦਿੱਤਾ ਵੀ ਬਾਣੀ ਪੜ੍ਹ ਕੇ ਪਾਪ ਲੱਗਦਾ? ਸੋਚਣ ਦੀ ਗੱਲ ਹੈ। ਆ ਨਿੱਕੇ ਨਿੱਕੇ ਬੱਚੇ ਘਰਾਂ ਦੇ ਵਿੱਚ ਹੁੰਦੇ ਨੇ, ਜਦੋਂ ਛੋਟੇ ਬੱਚੇ ਹੁੰਦੇ ਨੇ, ਬੱਚਾ ਜਦੋਂ ਬੋਲਣਾ ਸਿੱਖਦਾ ਹੈ ਉਹ ਤੋਤਲਾ ਬੋਲਦਾ ਹੈ, ਥਥਾ ਕੇ ਬੋਲਦਾ ਹੈ, ਪੁੱਠਾ ਸਿੱਧਾ ਵਿਚਾਰਾ ਜਿਹੋ ਜਿਹਾ ਜਿਵੇਂ ਉਹਨੂੰ ਬੋਲਣਾ ਆਉਂਦਾ ਬੋਲਦਾ ਹੈ। ਤੇ ਤੁਸੀਂ ਉਹਦੇ ਚਪੇੜ ਥੋੜ੍ਹੀ ਮਾਰਦੇ ਹੋ ਬਈ ਤੂੰ ਸਿੱਧਾ ਕਿਉਂ ਨਹੀਂ ਬੋਲਦਾ। ਜਦੋਂ ਬੱਚਾ ਪਹਿਲਾ ਅੱਖਰ ਬੋਲਦਾ ਹੈ ਨਾ ਤੇ ਮਾਪਿਆਂ ਦੇ ਪੈਰ ਨਹੀਂ ਜੇ ਲੱਗਦੇ ਧਰਤੀ ਤੇ, ਅਗਲਾ ਕਹਿੰਦਾ ਸਾਡਾ ਜਵਾਕ ਬੋਲਣਾ ਸ਼ੁਰੂ ਹੋ ਗਿਆ। ਖੁਸ਼ੀ ਹੁੰਦੀ ਆ ਉਹਨੂੰ ਵੀ ਸ਼ੁਕਰ ਹੈ ਬੋਲਣਾ ਤੇ ਸ਼ੁਰੂ ਹੋਇਆ। ਤੇ ਜਿਹੜੇ ਆ ਕਹਿੰਦੇ ਨੇ ਨਾ ਕਿ ਬਾਣੀ ਪੜ੍ਹਨ ਨਾਲ ਪਾਪ ਲੱਗਦਾ ਹੈ, ਉਹਨਾਂ ਨੂੰ ਕਿਹਾ ਕਰੋ ਇਹ ਗੁਰੂ ਨਾਨਕ ਸ਼ੁਕਰ ਕਰਦਾ ਹੋਊ ਕਿ ਸ਼ੁਕਰ ਹੈ ਜੇ ਅੱਜ ਗੁਟਕਾ ਸਾਹਿਬ ਲੈ ਕੇ ਬੈਠਾ ਤੇ ਐ, ਅੱਜ ਗੁਟਕਾ ਸਾਹਿਬ ਫੜਿਆ ਹੈ, ਕੱਲ੍ਹ ਨੂੰ ਬਾਣੀ ਵੀ ਪੜੂਗਾ। ਜੇ ਕੋਈ ਗੁਰੂ ਘਰ ਆਵੇ ਉਹਨੂੰ ਇਹ ਨਾ ਕਹੋ ਤੂੰ ਕੇਸ ਰੱਖ, ਤੂੰ ਅੰਮ੍ਰਿਤ ਛਕ। ਉਹ ਜਿਹੜਾ ਆ ਗਿਆ ਨਾ, ਜੇ ਉਹਨੇ ਅੱਜ ਐਂਟਰੀ ਕਰ ਲਈ ਹੈ, ਉਹਨੂੰ ਬਿਠਾ, ਆ ਜਾ ਭਾਈ ਬਹਿ। ਤੇ ਹੌਲੀ ਹੌਲੀ ਜਦ ਗੁਰੂ ਨਾਨਕ ਦੀ ਕਿਰਪਾ ਹੋਈ ਨਾ, ਉਹ ਸਾਧ ਸੰਗਤ ਜੀ ਕੇਸ ਵੀ ਰੱਖੂ, ਉਹ ਬਾਣੀ ਵੀ ਪੜੂ, ਉਹ ਅੰਮ੍ਰਿਤ ਵੀ ਛਕੂ। ਨੌ ਪਾਤਸ਼ਾਹੀਆਂ ਦਾ ਜ਼ੋਰ ਲੱਗ ਗਿਆ, ਫੇਰ ਜਾ ਕੇ ਖੰਡੇ ਬਾਟੇ ਦੀ ਪੌਲ ਕਲਗੀਧਰ ਨੇ ਛਕਾਈ ਹੈ। ਅੱਜ ਕੱਲ੍ਹ ਤੇ ਅਸੀਂ ਥਾਂ ਥਾਂ ਤੇ ਬਾਟੇ ਤਿਆਰ ਕਰੀ ਫਿਰਦੇ ਹਾਂ।